ਮੈਂ ਆਪਣੀ ਰਚਨਾ ਜਿਹੜੀ ਕੁਛ ਮੈਂ ਆਪਣੇ ਆਪ ਨੂੰ ਸਵਾਲ ਕਰ ਰਿਹਾ ਆਪਣੀ ਰਚਨਾ 'ਚ। ਕਿਉਂ ਤੂੰ ਕਾਗਜ਼ ਕਾਲੇ ਕਰਦਾ ਹੈ? ਕਿਉਂ ਤੂੰ ਕਾਗਜ਼ ਕਾਲੇ ਕਰਦਾ ਹੈ? ਥੋੜੇ ਨਹੀਂ ਪਰ ਬਾਹਲੇ ਕਰਦਾ ਹੈ। ਕਿਉਂ ਤੂੰ ਕਾਗਜ਼ ਕਾਲੇ ਕਰਦਾ ਹੈ? ਥੋੜੇ ਨਹੀਂ ਪਰ ਬਾਹਲੇ ਕਰਦਾ ਹੈ। ਲਿਖ ਕੇ ਤੈਨੂੰ ਕੀ ਹੈ ਮਿਲਦਾ, ਐਵੇਂ ਦੀਦੇ ਗਾਲੇ ਕਰਦਾ। ਲਿਖ ਕੇ ਤੈਨੂੰ ਕੀ ਹੈ ਮਿਲਦਾ, ਐਵੇਂ ਦੀਦੇ ਗਾਲੇ ਕਰਦਾ। ਅੱਜ ਕੱਲ੍ਹ ਕਿਸ ਦੇ ਕੋਲ ਸਮਾਂ ਹੈ? ਅੱਜ ਕੱਲ੍ਹ ਕਿਸ ਦੇ ਕੋਲ ਸਮਾਂ ਹੈ? ਪੈਸੇ ਦੀ ਹੀ ਬਸ ਤਮਾ ਹੈ।
ਹਾਂ, ਸਹੀ।
ਅੱਜ ਕੱਲ੍ਹ ਕਿਸ ਦੇ ਕੋਲ ਸਮਾਂ ਹੈ? ਪੈਸੇ ਦੀ ਹੀ ਬਸ ਤਮਾ ਹੈ। ਕਿਉਂ ਗਰਮੀ ਵਿੱਚ ਸੜਦਾ ਰਹਿਣਾ ਹੈ? ਕਿਉਂ ਸਰਦੀ ਵਿੱਚ ਪਾਲੇ ਮਰਦਾ ਹੈ? ਕਿਉਂ ਤੂੰ ਕਾਗਜ਼ ਕਾਲੇ ਕਰਦਾ ਹੈ?
ਹਾਂ।
ਥੋੜੇ ਨਹੀਂ ਪਰ ਬਾਹਲੇ ਕਰਦਾ।
ਹਮ।
ਕੈਨੇਡਾ ਜਾਂ ਆਸਟ੍ਰੇਲੀਆ ਜਾਵੇਂ, ਕਿਉਂਕਿ ਮੇਰਾ ਬੇਟਾ ਕੈਨੇਡਾ ਇੱਕ ਆਸਟ੍ਰੇਲੀਆ, ਮੈਂ ਉੱਥੇ ਤੁਹਾਡੇ ਮਲੂਕਾ ਸਾਹਿਬ ਦੀ ਕੈਨੇਡੀਅਨ ਸਾਹਿਤ ਸਭਾ ਮੈਂ ਵੀ ਅਟੈਂਡ ਕੀਤੀ ਹੈ।
ਮੈਂ ਵੀ ਐਗਜ਼ੈਕਟਿਵ ਮੈਂਬਰ ਹਾਂ ਨਾ ਕੈਨੇਡੀਅਨ, ਬੜੇ ਮੈਂਬਰ ਆਏ ਦੇ ਨੇ ਇੱਥੇ।
ਹਾਂਜੀ ਹਾਂਜੀ, ਆਪਾਂ ਝਲਕ ਪਈ ਹੈ ਤੁਹਾਡੀ ਉੱਥੇ ਮੈਨੂੰ, ਪਰ ਆਪਾਂ ਮਿਲ ਨਹੀਂ ਸਕੇ।
ਆਏ ਹੋਏ ਨੇ।
ਹਾਂਜੀ। ਕੈਨੇਡਾ ਜਾਂ ਆਸਟ੍ਰੇਲੀਆ ਜਾਵੇਂ, ਸਾਹਿਤਕਾਰਾਂ ਨੂੰ ਜੱਫੀਆਂ ਪਾਵੇਂ, ਉਹਨਾਂ ਤੋਂ ਤੈਨੂੰ ਕੀ ਹੈ ਮਿਲਦਾ, ਕੰਮ ਕਰਨ ਤੋਂ ਟਾਲੇ ਕਰਦਾ। ਕਿਉਂ ਤੂੰ ਕਾਗਜ਼ ਕਾਲੇ ਕਰਦਾ, ਬਹੁਤੇ ਨਹੀਂ ਪਰ ਬਾਹਲੇ ਕਰਦਾ। ਪਾਰਕਾਂ ਦੇ ਵੱਲ ਤੁਰ ਪੈਂਦਾ ਹੈ, ਪਾਰਕਾਂ ਦੇ ਵੱਲ ਤੁਰ ਪੈਂਦਾ ਹੈ, ਕਿੰਨੇ ਮੋੜ ਤੂੰ ਮੁੜ ਲੈਂਦਾ ਹੈ, ਜਾਂਦਾ ਜਾਂਦਾ ਵੀ ਤੂੰ ਐਵੇਂ ਹਰ ਵੇਲੇ ਹੀ ਫੁਰਨੇ ਘੜਦਾ ਹੈ।
ਹੂੰ।
ਕਿਉਂ ਤੂੰ ਕਾਗਜ਼ ਕਾਲੇ ਕਰਦਾ, ਬਹੁਤੇ ਨਹੀਂ ਪਰ ਬਾਹਲੇ ਕਰਦਾ। ਜਦ ਕੋਈ ਸਾਥੀ ਨਹੀਂ ਲੱਭਦਾ, ਜਦ ਕੋਈ ਸਾਥੀ ਨਹੀਂ ਲੱਭਦਾ, ਖਾਲੀ ਬੈਂਚ ਵੇਖ ਉਸ ਵੱਲ ਭੱਜਦਾ।
ਹੂੰ।
ਜਦ ਕੋਈ ਸਾਥੀ ਨਹੀਂ ਲੱਭਦਾ, ਖਾਲੀ ਬੈਂਚ ਵੇਖ ਉਸ ਵੱਲ ਭੱਜਦਾ, ਜੇਬ ਦੇ ਵਿੱਚੋਂ ਪੈਨ ਕੱਢ ਕੇ ਭੱਜੇ ਜਾਂਦੇ ਅੱਖਰ ਪੜਦਾ।
ਵਾਹ।
ਕਿਉਂ ਤੂੰ ਕਾਗਜ਼ ਕਾਲੇ ਕਰਦਾ, ਬਹੁਤੇ ਨਹੀਂ ਪਰ ਬਾਹਲੇ ਕਰਦਾ।
ਵਾਹ।
ਮਿੱਤਰਾਂ ਨਾਲ ਹੀ ਖੜਿਆ ਰਹਿਣਾ, ਮਿੱਤਰਾਂ ਨਾਲ ਹੀ ਖੜਿਆ ਰਹਿਣਾ, WhatsApp ਦੇ ਵਿੱਚ ਵੜਿਆ ਰਹਿਣਾ। ਮਿੱਤਰਾਂ ਨਾਲ ਹੀ ਖੜਿਆ ਰਹਿਣਾ, WhatsApp ਦੇ ਵਿੱਚ ਵੜਿਆ ਰਹਿਣਾ, ਘਰ ਦੇ ਵਿੱਚ ਪਰ ਹਰ ਇੱਕ ਨਾਲ ਬਿਨ ਗੱਲੋਂ ਹੀ ਐਵੇਂ ਲੜਦਾ। ਕਿਉਂ ਤੂੰ ਕਾਗਜ਼ ਕਾਲੇ ਕਰਦਾ, ਬਹੁਤੇ ਨਹੀਂ ਪਰ ਬਾਹਲੇ ਕਰਦਾ। ਸਾਹਿਤਕ ਮੀਟਿੰਗ ਕੋਈ ਨਾ ਛੱਡੇ, ਸਾਹਿਤਕ ਮੀਟਿੰਗ ਕੋਈ ਨਾ ਛੱਡੇ, ਝੱਟ ਪੱਟ ਝੱਟ ਗੈਰੇਜ ਚੋਂ ਗੱਡੀ ਕੱਢੇ।
ਹੂੰ।
ਸਾਹਿਤਕ ਮੀਟਿੰਗ ਕੋਈ ਨਾ ਛੱਡੇ, ਝੱਟ ਗੈਰੇਜ ਚੋਂ ਗੱਡੀ ਕੱਢੇ, ਉਸ ਦੇ ਵਿੱਚ ਸਵਾਰ ਹੋ ਸਿੱਧੂ ਸਟੇਜ ਦੇ ਉੱਤੇ ਫਿਰ ਜਾ ਖੜਦਾ। ਕਿਉਂ ਤੂੰ ਕਾਗਜ਼ ਕਾਲੇ ਕਰਦਾ, ਬਹੁਤੇ ਨਹੀਂ ਪਰ ਬਾਹਲੇ ਕਰਦਾ।
ਅੱਜ ਕੱਲ੍ਹ ਕਿਸ ਦੇ ਕੋਲ ਸਮਾਂ ਹੈ, ਬਸ ਪੈਸੇ ਦੀ ਹੀ ਤਮਾ ਹੈ। ਕਿਉਂ ਗਰਮੀ ਵਿੱਚ ਸੜਦਾ ਰਹਿੰਦਾ ਹੈ, ਕਿਉਂ ਸਰਦੀ ਵਿੱਚ ਪਾਲੇ ਮਰਦਾ ਹੈ, ਕਿਉਂ ਤੂੰ ਕਾਗਜ਼ ਕਾਲੇ ਕਰਦਾ ਹੈ, ਬਹੁਤੇ ਨਹੀਂ ਪਰ ਬਾਹਲੇ ਕਰਦਾ ਹੈ। ਲਿਖ ਕੇ ਤੈਨੂੰ ਕੀ ਹੈ ਮਿਲਦਾ, ਐਵੇਂ ਦੀਦੇ ਗਾਲੇ ਕਰਦਾ ਹੈ, ਐਵੇਂ ਦੀਦੇ ਗਾਲੇ ਕਰਦਾ ਹੈ। ਬਹੁਤ ਬਹੁਤ ਧੰਨਵਾਦ।
ਬਹੁਤ ਅੱਛਾ, ਬਹੁਤ ਅੱਛਾ, ਬਹੁਤ।